ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਮੌਸਮ update ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਕੜਾਕੇ ਦੀ ਧੁੱਪ ਪਈ, ਜਿਸ ਦੇ ਨਾਲ ਪੈ ਰਹੀ ਠੰਡ ਤੋਂ ਰਾਹਤ ਮਿਲੀ। ਦੁਪਹਿਰ ਸਮੇਂ ਕਾਫੀ ਜਿਹੜੀ ਕਿ ਗਰਮੈਸ਼ ਹੋ ਗਈ ਸੀ। ਤੇ ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰ ਦਾ ਸਮਾਂ ਹੈ, ਸੂਰਜ ਦੇਵਤਾ ਦੇ ਅੱਜ ਜਿਹੜੇ ਕਿ ਦਰਸ਼ਨ ਮੱਧਮ ਜਿਹੇ ਹੋ ਰਹੇ ਹਨ, ਕਿਉਂਕਿ ਅੱਜ ਪੂਰੇ ਅਸਮਾਨ ਦੇ ਵਿੱਚ ਸੰਘਣੀ ਬੱਦਲਵਾਈ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਪੂਰਬ ਦੇ ਵੱਲ ਦੀਆਂ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਬੱਦਲਵਾਈ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਮੈਂ ਚਾਰ ਚੁਫੇਰੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਜਿੱਥੇ ਅੱਜ ਚਾਰ ਚੁਫੇਰੇ, ਜਿੱਥੇ ਕੱਲ੍ਹ ਮੌਸਮ ਜਿੰਨਾ ਸਾਫ਼ ਸੀ ਤਾਂ ਅੱਜ ਉਨੀ ਹੀ ਸਾਨੂੰ ਬੱਦਲਵਾਈ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤੇ ਇਹ ਬੱਦਲਵਾਈ ਜਿਹੜੀ ਕਿ ਪੂਰਾ ਦਿਨ ਹੀ ਇਸ ਤਰ੍ਹਾਂ ਬਣੀ ਰਹੇਗੀ, ਹਲਕੀ ਫੁਲਕੀ ਧੁੱਪ ਵੀ ਜਿਹੜੀ ਨਿਕਲੇਗੀ ਤੇ ਜਿਹੜੀ ਕਿ ਅੱਜ ਠੰਡੀ ਠੰਡੀ ਜਿਹੀ ਧੁੱਪ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਅਤੇ ਸ਼ਾਮ ਦੇ ਸਮੇਂ ਜੋ 6:41 ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਅਤੇ ਰੋਜ਼ਾਨਾ ਨਿਤਨੇਮ ਸਾਹਿਬ ਸਰਵਣ ਕਰਨ ਦੇ ਲਈ ਆਪਣੇ YouTube channel Nirpakh Awaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਸ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਣਾ ਹੈ। ਧੰਨਵਾਦ ਜੀ।